ਠੀਕ ਹੈ ਜੀ।
ਤੇ ਅਸੀਂ ਤੇ ਲਿਗੜਾ ਕਪੜਾ ਵੀ ਭੇਜ ਦਿੰਦੇ।
ਅਸੀਂ ਪੁੱਛਣਾ ਮਾਲੇ ਦਾ ਨਾਥ ਫਿਰੋਜ਼ਪੁਰ ਬੋਲਦੇ ਹਾਂ।
ਹਾਂ।
ਹਾਂਜੀ ਸਰ, ਪੱਕਾ ਆਪਣਾ ਐਡਰੈਸ ਦੱਸੋ ਤੇ ਕਿ ਤੁਹਾਡੇ ਤੱਕ ਰਾਸ਼ਨ ਪਹੁੰਚ ਪਹੁੰਚਦਾ ਕਰ ਛੱਡੀਏ।
ਕਮਾ ਫਿਰੋਜ਼ਪੁਰ ਬਲਾਕ ਫਿਰੋਜ਼ਪੁਰ ਹੈ, ਥਾਣਾ ਫਿਰੋਜ਼ਪੁਰ ਹੈ।
ਅੱਛਾ ਜੀ। ਅੱਛਾ ਜੀ।
ਸਤਰ।
ਤੇ ਪਿੰਡ ਕਿਹੜਾ ਜਿੱਥੇ ਤੁਸੀਂ ਖੜੇ ਹੋ?
ਪਿੰਡ ਕਮਾਲੇ ਵਾਲਾ ਨਾਠ ਹੈ, ਰਾਜੋ ਕੀ ਗੱਟੀ, ਪਿੰਡ ਕਮਾਲੇ ਵਾਲਾ ਨਾਠ।
ਅੱਛਾ, ਤੁਸੀਂ ਹੁਣ ਰਾਸ਼ਨ ਦੀ ਮੰਗ ਕਰਦੇ ਵੀ ਬਈ ਇਹਨੇ ਭੁੱਖੇ ਭਾਣੇ ਪਸ਼ੂ ਬੈਠੇ ਨੇ, ਬੁਰੇ ਹਾਲਾਤ ਤੁਹਾਡੇ ਹੋਏ ਖੜੇ ਨੇ, ਠੀਕ ਹੈ।
ਹਾਂ, ਪਸ਼ੂ ਵੀ ਭੁੱਖੇ ਆ, ਬਾਲ ਵੇਖੋ ਨਿੱਕੇ ਨਿੱਕੇ ਬੱਚੇ, ਕੀ ਹਾਲਾਤ ਨੇ ਸਾਡੇ ਕਮਾਲੇ ਵਾਲੇ ਨਾਠ ਵਿੱਚ।
ਹਾਂਜੀ। ਅੱਛਾ ਜੀ, ਇੱਥੋਂ ਦੀ ਕੀ ਕੰਡੀਸ਼ਨ ਹੈ?
ਮੈਂ ਨਾ ਸਾਰੇ ਇੱਥੋਂ ਤੱਕ ਪੁੱਛਣ ਦੀ ਵਾਹ ਹੀ ਕੋਈ ਨਹੀਂ ਰਹੀ ਸੀ।
ਅੱਛਾ ਜੀ।
ਆ ਵੇਖੋ ਜੀ, ਪਾਣੀ ਘਰਾਂ 'ਚ ਸਭ ਪਾਣੀ ਨੇ।
ਅੱਛਾ, ਇੱਥੇ ਪ੍ਰਸ਼ਾਸਨ ਪਹੁੰਚਿਆ ਹੈ ਕਿ ਨਹੀਂ ਪਹੁੰਚਿਆ ਆਪਣੀ ਮਦਦ ਕਰਨ ਵਾਸਤੇ?
ਲੋਕ ਬਹੁਤ ਹੀ। ਨਾ ਜੀ, ਨਾ ਨਾ ਸਰ, ਸਾਡੇ ਕੋਲ ਕੋਈ ਪਹੁੰਚਿਆ ਨਹੀਂ।
ਅੱਛਾ ਜੀ, ਤੇ ਪਾਣੀ ਕਿੰਨੇ ਕਿੰਨੇ ਫੁੱਟ ਹੈ ਇਸ ਟਾਈਮ ਚੱਲ ਰਿਹਾ?
ਇੱਥੇ ਆਹ ਦਿਖਦਾ ਹੀ ਪਿਆ ਹੁਣ, ਆਹ ਵੇਖ ਲਓ, ਪਜਾਮੇ ਹੀਰਾਂ ਤੇ ਬੰਨੀ ਫਿਰਨੇ।
ਅੱਛਾ ਜੀ।
ਬਹੁਤ ਮਾੜਾ ਹਾਲ ਇੱਥੋਂ ਦਾ।
ਤੇ ਕੋਈ ਸਹੂਲਤ ਪਹੁੰਚੀ ਆਪਣੇ ਕੋਲ ਕਿ ਨਹੀਂ ਪਹੁੰਚੀ?
ਨਾ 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 ਸਰ, ਕੋਈ ਸਾਡੇ ਕੋਲ ਨਹੀਂ, ਕੋਈ ਸਰਕਾਰ ਨਹੀਂ।
ਕੋਈ ਸਰਕਾਰ ਨਹੀਂ ਆਪਣੀ, ਕੋਈ ਆਪਣੀ? ਅੱਛਾ ਜੀ, ਤੇ ਡੰਗਰਾਂ ਵਾਸਤੇ ਕੁਛ ਚਾਰਾ?
ਨਾ ਨਾ, ਕੋਈ ਚਾਰਾ ਨਹੀਂ ਸਰ।
ਠੀਕ ਹੈ ਜੀ।
ਮਾਲ ਡੰਗਰ ਭੁੱਖਾ ਮਰਦਾ ਪਿਆ ਹੈ।
ਅੱਛਾ ਜੀ।
ਤੂੜੀਆਂ ਜਿਹੜੀਆਂ ਨੇ ਮਾੜੀਆਂ ਮੋਟੀਆਂ ਉਹ ਨਿਕਲ ਗਈਆਂ।
ਠੀਕ ਠੀਕ ਹੈ।
ਬਹੁਤ ਸਾਡੇ
ਤੇ ਕਿੰਨੇ ਦਿਨ ਹੋ ਗਏ ਨੇ ਆਪ ਇੱਥੇ ਭੁੱਖੇ ਭਾਣੇ ਬੈਠੇ, ਸਾਰਾ ਏਰੀਆ ਬੈਠਾ ਆਪਣਾ?
ਅੱਠ ਅੱਠ ਦਸ ਦਿਨ ਹੋ ਗਏ ਨੇ ਸਾਨੂੰ ਜੀ।
ਅੱਛਾ ਜੀ, ਇੱਥੋਂ ਪ੍ਰਸ਼ਾਸਨ ਨਹੀਂ ਪਹੁੰਚਿਆ?
ਨਾ ਨਾ ਕੋਈ।
ਠੀਕ ਹੈ ਜੀ। ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਉਹ ਅਸੀਂ ਆਨੇ ਚੱਲ ਮਾਲ ਡੰਗਰ ਵਾਸਤੇ ਚਾਰਾ ਟੱਕਰ ਜਾਏ, ਕੋਈ ਤੂੜੀ ਤੰਦ, ਕੋਈ ਸੁੱਕਾ ਰਾਸ਼ਨ ਮਿਲ ਜਾਏ ਬੱਚਿਆਂ ਦਾ।
ਜੀ, ਠੀਕ ਹੈ ਜੀ। ਇੱਕ ਆਪਣੇ ਤੁਹਾਡੇ ਸੰਪਰਕ ਚੱਲ ਰਿਹਾ ਕਿ ਟੁੱਟ ਗਿਆ ਰਸਤੇ 'ਚ?
ਟੁੱਟ ਗਿਆ ਜੀ।
ਅੱਛਾ ਜੀ।
ਹਾਂ, ਸਾਡੇ ਚਾਰ ਪਿੰਡ ਨੇ, ਇੱਕ ਕਮਾਲੇ ਵਾਲਾ ਨਾਠ, ਇੱਕ ਚਾਂਦੀ ਵਾਲਾ।
ਮੰਨ ਲਓ, ਅੱਛਾ ਜੀ। ਅੱਛਾ ਜੀ। ਜੇ ਇੱਥੋਂ ਕੋਈ ਕਿਸੇ ਨੂੰ ਤਕਲੀਫ ਹੋ ਜਾਂਦੀ, ਮੰਨ ਲਓ ਕੋਈ ਬਿਮਾਰ ਹੋ ਜਾਂਦਾ ਹੈ ਤੇ ਬੜਾ ਔਖਾ ਹੋ ਜਾਂਦਾ ਫਿਰ ਇੱਥੇ ਤਾਂ।
ਉਹ ਔਖਾ ਛੱਡ ਕੇ ਅਸੀਂ ਤਾਂ ਲਿਜਾਣ ਜੋਗੇ ਨਹੀਂ ਸਰ।
ਅੱਛਾ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਅੱਗੇ?
ਹੁਣ ਬੰਦੇ ਉਹ ਅਸੀਂ ਤਾਂ ਨੇ ਕੋਈ ਸਹੂਲਤ ਸਰਕਾਰ ਕੋਈ ਵੀ ਦੇਵੇ ਤੇ ਅਸੀਂ ਉਹਨਾਂ ਦੇ ਨਾਲ ਹੈ।
ਅੱਛਾ ਜੀ।
ਤੇ ਜੇ ਅੱਜ ਕੋਈ ਸਰ ਸਾਡੀ ਪੁੱਛੇ ਦਾ ਨਾ ਵਾਰਦਾਤ, ਤੇ ਅਸੀਂ ਤਾਂ ਫਿਰ ਯਾਦ ਹੀ ਹੋਈ ਇਹ ਨਾਲ ਫਿਰ ਪਾਕਿਸਤਾਨ ਨਾਲ ਸਾਡੇ ਸੰਪਰਕ ਕਰਦੇ।
ਠੀਕ ਹੈ ਜੀ। ਅੱਛਾ ਜੀ। ਤੇ ਪਿੱਛੇ ਤਾਂ ਕਹਿ ਰਹੇ ਨੇ ਪ੍ਰਸ਼ਾਸਨ ਅੱਗੇ ਸੰਸਥਾ ਆ ਰਹੀਆਂ ਨੇ, ਰਾਸ਼ਨ ਪਹੁੰਚਾਉਣ ਵਾਸਤੇ ਆ ਰਹੇ, ਤੁਹਾਡੇ ਕੋਲ ਪਹੁੰਚੀ ਕਿ ਨਹੀਂ ਪਹੁੰਚੀ?
ਨਾ ਨਾ,
ਕਗਾ ਕਿਹੜੇ ਏਰੀਏ 'ਚ ਜਾ ਰਹੀ ਪ੍ਰਸ਼ਾਸਨ?
ਉਹ ਜੀ ਰਾਜੋ ਕਾ ਜਾ ਰਹੇ ਨੇ, ਟੈਂਡੀ ਵਾਲੇ ਜਾ ਰਹੇ ਨੇ,
ਅੱਛਾ, ਆਪਣੇ ਕਮਾਲੇ ਵਾਲੇ ਨਾਠ 'ਚ ਨਹੀਂ ਆ ਰਿਹਾ ਕੋਈ ਰਾਸ਼ਨ?
ਨਹੀਂ ਆ ਰਿਹਾ ਕੋਈ।
ਠੀਕ ਹੈ ਜੀ। ਤੁਸੀਂ ਇਹੋ ਹੀ ਮੰਗ ਕਰਨਾ ਚਾਹੁੰਦੇ ਹੋ ਹੁਣ ਵੀ ਰਾਸ਼ਨ ਪਹੁੰਚੇ, ਸੰਸਥਾ ਜੋ ਵੀ ਆ ਰਹੀਆਂ ਨੇ।
ਹਾਂ, ਆ ਕੋਈ ਵੀ ਆ ਰਹੀ ਇਹ ਤਰ੍ਹਾਂ ਦੀ ਸਹੂਲਤ ਇਹਨਾਂ ਪਿੰਡਾਂ ਨੂੰ ਪਹੁੰਚੇ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਤੇ ਅਸੀਂ ਪਿੰਡ ਦੇ ਜੀ ਮੈਂਬਰ ਪੰਚਾਇਤ ਹੈ, ਸਾਨੂੰ ਕੋਈ ਸਹੂਲਤ ਨਹੀਂ।
ਅੱਛਾ ਜੀ।
ਉਹ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਤੇ ਬਣਾਇਆ ਪਿੰਡ ਨੇ, ਉਹ ਸਾਡੇ ਲਿਗੜੇ ਪਾੜਦੇ ਨੇ।
ਅੱਛਾ।
ਆ ਵੇਖਾ ਮੇਰਾ ਪਜਾਮਾ ਪਾੜ ਗਿਆ ਜੀ, ਤੇ ਅਸੀਂ ਹੁਣ ਕਿੱਧਰ ਜਾਈਏ?
ਅੱਛਾ ਜੀ। ਯਾਰ ਵਾਲੀ ਗੱਲ। ਆ ਯਾਨੀ ਕਿ ਖੁਸ਼ੀ ਦਾ ਹਾਸਾ ਨਹੀਂ ਹੈਗਾ, ਵੈਸੇ ਤੁਹਾਡਾ ਮਜਬੂਰੀ ਦਾ ਹਾਸਾ ਹੈ।
ਹਾਂ, ਇਹ ਤਾਂ ਮਾਰੀ ਤਾਂ ਬੇਸ਼ਰਮੀ ਦਾ ਹੈ ਜੀ।
ਹਾਸਾ ਹੈ ਜੀ, ਠੀਕ ਹੈ ਜੀ।
ਹਾਂ।
ਤੇ ਵੇਖੋ ਵੀਰੇ, ਦੇਖੋ ਵਿਚਾਰੇ ਲੇਡੀ ਵੀ ਇੱਧਰ ਖੜੀ ਏ, ਕੁਝ ਪ੍ਰਸ਼ਾਸਨ ਨਹੀਂ ਪਹੁੰਚ ਰਿਹਾ ਇੱਥੇ।